ਲੈ ਪੈਸੇ ਮੈਂ ਆਪੇ ਕਰ ਲੂੰ।
ਪੈਸੇ ਜ਼ਿਆਦੇ ਆ। ਚੱਲ ਕਰ ਲੈ
ਮੈਂ ਕਹਾ- ਮੇਰੀ ਗੱਲ ਤੇ ਫੁੱਲ ਚਾੜੋਗੇ?
ਚਾੜ ਦੂੰਗੀ ਅੱਗੇ ਆ ਚਾੜੇ ਨੀ ਗਏ।
ਇਮਾਨਦਾਰੀ ਤੋਂ ਕਰਦੇ ਆ ਸੌਦਾ ਬਾਬਾ ਜੀ, ਇਮਾਨਦਾਰੀ ਤੋਂ ਕਰਾਂ।
ਇਮਾਨਦਾਰੀ ਚ ਕਰਨਾ ਜੀ। ਸਾਰੇ ਲੋਕ ਖੜੇ ਦੇ ਦਿਆ ਨਾ ਬਾਬੇ ਨੂੰ ਠੱਗੀ ਲੱਗੇ ਨਾ ਇਹਨਾਂ ਨੂੰ ਲੱਗੇ। ਮੈਂ ਕਹਿੰਦਾ ਪਾਲੀ ਵੀ ਬਚਿਆ ਰਵੇ ਤੇ ਵਪਾਰੀ ਵੀ ਬਚੇ, ਦੋਨੇ ਹੀ ਰਾਜੀ ਰਹਿਣ।
ਸਾਨੂੰ ਵੀ ਭਾਈ ਸ਼ੌਕ ਹੀ ਹੈ, ਅਸੀਂ ਵੀ ਦੋ ਪੈਸੇ ਗਾਹ ਦੇਣੀ, ਸਾਨੂੰ ਵੀ ਦੋ ਪੈਸੇ।
ਹੁਣ ਤੁਸੀਂ ਮੰਗਿਆ ਤਾਂ ਗਿਆਰਾਂ
ਗਿਆਰਾਂ ਜੀ, ਪਹਿਲਾਂ ਬਾਰਾਂ ਕਰਦੀ ਸਵੇਰ ਦੇ, ਤੁਹਾਨੂੰ ਪਹਿਲਾਂ ਹੀ ਹਜ਼ਾਰ ਕ ਚੱਕਤਾ ਵੀ ਬਾਬਿਆਂ ਨੇ ਲੈਣੀ ਆ, ਅੱਠ ਘਰੇ ਜਾਣ ਵਾਲੀ ਹੋਈ ਆ।
ਬਾਬਾ ਜੀ, ਬਾਬਾ ਜੀ ਤੈਨੂੰ ਪੰਜ ਨਹੀਂ ਕਹਿੰਦਾ, ਛੇ ਨਹੀਂ ਕਹਿੰਦਾ, ਸੱਤ ਨਹੀਂ ਕਹਿੰਦਾ, ਗੱਲ ਤੇਰੇ ਮਤਲਬ ਦੀ ਕਹਿੰਦਾ, ਸੁਣਦਾ ਜਾਈ ਜਵਾਨਾ।
ਹਾਂਜੀ ਹਾਂਜੀ
ਲੈ ਬਦਲੇ ਨਾ ਜਮਾਨਾ, ਸਾਢੇ ਅੱਠ ਹਜ਼ਾਰ ਦੀ ਬਸ ਚੁੱਪ ਕਰ।
ਬਾਬਾ ਜੀ ਸਾਢਾ ਚ ਨਾ ਪਾਓ, ਨਾ ਨਾ
ਹਾਂ
ਅੱਠ ਦੇ ਦੇ ਚਾੜ ਪਾਓ ਹੀ ਨਾ।
ਸਾਢਾ ਚ ਨਾ ਪਾਓ, ਸਾਢਾ ਚ ਨਾ ਪੈ,
ਪੂਰਾ ਨੌ, ਪੂਰਾ ਨੌ ਫੜ।
ਨਾ
ਸਾਢਾ ਚ ਨਾ।
ਨਾ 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 ਫੜਾ ਦੇ, ਫੜਾ ਦੇ,
ਨਾ ਨਾ ਬਸ ਅੱਠ ਹੋ ਗਿਆ
ਬਸ ਬਸ ਕੋਈ ਨੀ, ਕੋਈ ਨੀ।
ਲੈ ਫੜਾ ਦੇ।
ਅੱਠ।
ਨਾ ਬਾਬਾ ਲੈ ਜਾ,
ਮੇਰੇ ਕੋਲ ਹੈ ਨਹੀਂ ਪੈਸੇ, ਮੈਂ ਤਾਂ ਗੱਡੀ ਖੜਾਈ ਖੜੂ ਲੁਧਿਆਣਾ ਰੋਡ ਤੇ।
ਨਾ ਬਾਬਾ ਐ ਨਾ ਕਰ, ਮੈਂ ਛੋੜ ਕਰਾਉਂ ਤੈਨੂੰ ਖੁੱਲੀ।
ਵਾਹ ਗੱਡੀ ਬਾਬਾ ਜੀ ਲੈ ਪੁੱਤ
ਬਾਬਾ ਜੀ ਨੌ ਹਜ਼ਾਰ ਹੋ ਗਈ, ਨੌ ਦੀ ਹੋ ਗਈ ਬਾਬਾ ਜੀ, ਨੌ ਦੀ ਕੁਛ ਨਹੀਂ ਹੁੰਦਾ। ਇਹ ਇਹਦੀ ਨਹੀਂ ਹੈਗੀ ਇਹਨੇ ਦਵਾਈ,
ਉਹ ਫਾੜ ਪਏ ਆ ਪੱਟ ਕਰ
ਇਹਦੇ ਸ਼ਗੀਰੀ ਵਾਲੇ ਬੰਦੇ ਨੇ
ਕੁਛ ਨਹੀਂ ਹੁੰਦਾ ਬਾਬਾ, ਦੇ ਪੈਸੇ।
ਅੱਠ। ਨਾਲੇ ਕਹਿੰਦਾ ਮੈਂ ਆਪੇ ਦੇ ਦੂੰ,
ਖਜ਼ਾਨਾ ਖੋਲੋ ਜੀ।
ਇਹ ਤਾਂ ਮੇਰਾ ਸਾਈ ਵਾਲਾ
ਨਾਲੇ ਕਹਿੰਦਾ ਮੈਂ ਆਪੇ ਦੇ ਦੂੰ।
ਆਪੇ ਵੀ ਦੇ ਦਾਂਗੇ ਤਾਂ ਕੀ ਹੋ ਗਿਆ। ਬਾਬਾ ਲੈ ਜੇ ਬੱਕਰੀਆਂ।
ਤਾਂ ਹੋ ਗਈ ਐਦਾ ਦਿਲ ਦਲੇਰ ਹੈ।
ਉਹ ਪੈਸੇ ਤਾਂ ਆ ਜਾਂਦੇ, ਪੈਸੇ ਤੇ ਜਾਂਦੇ।
ਨਹੀਂ ਆਪਾਂ ਤਾਂ ਬਈ ਬੜੇ ਬੜੇ ਟੋਟੇ ਝੱਲੇ ਮੰਡੀਆਂ 'ਚ ਖੜ ਕੇ।
ਕਿੰਨੇ ਚਿਰ ਦੀ ਹੋ ਗਈ ਬਾਈ ਇਹ?
ਹਾਂਜੀ,
ਛੇ ਮਹੀਨੇ ਦੀ ਹੋਈ ਆ ਜੀ ਬੱਚੀ ਆ ਹਜੇ ਤਾਂ ਇਹ
ਕਿਹੜਾ ਜੀ? ਇਹ ਆ ਗਿਆ, ਕਰਾ ਦਈਏ ਉੱਥੇ ਤੇਰੇ ਕਿੰਨੇ ਹੋਣੇ?
ਆਓ ਇਹਦੇ ਦਾ ਪਤਾ ਹੋਵੇ ਨਾ।
ਠੀਕ ਹੈ ਜੀ, ਠੀਕ ਹੈ,
ਬਾਬਾ ਜੀ ਬੱਚੀ ਵੀ ਚੰਗੀ ਬੱਕਰੀ ਦੀ ਹੈ ਇਹ, ਮਾੜੀ
ਪੂਰੀ ਵਧੀਆ ਬੱਕਰੀ
ਠੀਕ ਹੈ, ਠੀਕ ਹੈ, ਕੋਈ ਨੀ।
ਦੀ ਹੈ ਵੀ ਨਹੀਂ, ਥਾਣੇ ਦੱਸਦੇ ਨੇ ਇਹਦੇ।
ਲੈ ਵੀ ਪੁੱਤਰੋ, ਚਲੋ ਵੀ ਕਰੋ ਇਹਨਾਂ ਗਾਨੀ ਗੁੰਨੀ ਪਾਓ ਉੱਥੋਂ ਲੈ ਕੇ। ਹੋ ਗਈ ਆ ਬੈਠੇ ਆਪ ਹੀ ਮਾਲਕ ਹੀ ਆ।
ਆਪ ਹੀ ਕਰਾਉਣਗੇ ਮਾਲਕ,
ਕੋਈ ਨਹੀਂ, ਉਹਨੂੰ ਕਹਿ ਦੇ ਤੂੰ ਹੋ ਗਈ, ਬਾਬੇ ਨੇ ਕਰਾਤੀ, ਜਾਂ ਬਿਨਾਂ ਪਰਚੀ ਤੋਂ ਚਲੇ।
ਉਹ ਕਹਿ ਦਾਂਗੇ ਆਪਾਂ ਯਾਰ,
ਨਹੀਂ
ਉਹ ਯਾਰ ਬਿਨਾਂ ਪਰਚੀ ਤੋਂ ਜਾਊਗੀ, ਜਾ ਤੂੰ
ਆਪੀ ਬੈਠਾ ਮਾਲਕ
ਇੰਨੀ ਕੁ ਵੀ ਨਹੀਂ ਆਪਣੀ ਮੰਨ, ਆਪਣੀ ਇੰਨੀ ਕੁ ਵੀ ਨਹੀਂ ਮੰਨਦੇ ਰੇ।
ਹਾਂ
ਮੰਨਣਗੇ।
ਮੈਂ ਕਹਿ ਦੂੰ ਸਟੇਜ ਤੇ
ਉਹਨੂੰ ਕਹਿ ਦੂਗਾ ਬਾਬੇ ਤੋਂ ਲਈ ਆ ਬਸ, ਜਾ ਆਨੰਦ ਲਓ,
ਬਾਬੇ ਤੋਂ ਲਈ ਆ ਭਾਈ, ਦੇ ਦੋ ਜੀ।
ਆ ਇਹਦੇ ਤੇ ਲਿਖਾ ਲਿਆ ਉਹ ਆਪਣੇ ਸਮਰਾਲੇ ਤੋਂ
ਲੋੜ ਹੀ ਨਹੀਂ, ਤੁਸੀਂ ਜਾਓ ਬਾਬਾ, ਜਾਓ ਤੁਸੀਂ ਆਨੰਦ ਲਓ, ਤੁਸੀਂ ਐ ਪਰਚੀ ਛੱਡਤੀ ਤੁਹਾਨੂੰ।
ਆਦੇ ਕਿਤੇ ਡਾਕਾ ਮਾਰ ਕੇ ਚੱਲੇ।
ਤੇ ਆ ਮਗਰੀ ਗੱਲ ਤੇ ਆ।
ਇਸ ਟਾਈਮ ਲਾਈਨ ਤੇ ਆਓ, ਮੇਰੀ ਗੱਲ ਦਾ ਗੁੱਸਾ ਮੰਨਦੇ ਹੋ ਮੰਨੀ ਜਾਓ। ਵੀਹ ਦੇ ਅੰਦਰ ਆ ਕੇ ਗੱਲ ਕਰ, ਅਸੀਂ ਬੱਕਰਾ ਵੇਚਣ ਦੀ ਗੱਲ ਚਲਾਈਏ।
ਹਾਂ ਬਈ।
ਦੱਸੋ
ਕੈ ਰੁਪਈਆਂ ਦਾ ਬਾਬਾ ਜੀ? ਮੈਨੂੰ ਤਾਂ ਪਤਾ ਹੀ ਹੈ,
ਉਹ ਸਾਰਿਆਂ ਨੂੰ ਪਤਾ ਜੀ, ਉਹ ਦਿੰਦਾ ਹੀ ਆ। ਹੁਣ ਦੱਸੋ ਵੀਰੇ ਦੇਣਾ ਕਿੰਨੇ ਦਾ ਇਹ?
ਮੈਂ ਬਾਬੇ ਦੀ ਪਾ ਦੂੰਗਾ ਗੱਲ ਚ ਤੱਲ।
ਬੋਲੋ ਦੇਣਾ ਕਿੰਨੇ ਦਾ,
ਦੱਸ ਮੈਂ ਦੱਸ ਦੇ ਤੂੰ ਫਿਰ ਵੀ।
ਵੇਚਤਾ ਤੇਰਾ ਤਾਂ
ਕਿੰਨੇ ਦਾ ਦੇਣਾ?
ਅਸੀਂ ਤਾਂ ਵੀਹ ਦਾ ਮੰਗਦੇ ਜੀ, ਵੀਹ ਦੇ ਖੜੇ ਆ।
ਦੇਣਾ ਦੇਣਾ ਛੱਡਣਾ ਕਿੰਨੇ ਚ ਆ?
ਨਹੀਂ ਹੋਣਾ, ਨਹੀਂ ਹੋਣਾ
ਤੂੰ ਵੀਹ ਨੂੰ ਛੱਡ ਯਾਰ,
ਦੋ ਦੰਦ ਆ ਜੀ।
ਯਾਰ, ਤਾਂ ਸਾਰੇ ਦੰਦ ਹੈ।
ਇਹਦਾ ਮੁੱਲ ਹੈ। ਤੂੰ ਵੀਹ ਨੂੰ ਛੱਡ,
ਬੋਲੋ ਬੋਲੋ ਜੈ ਜੈ ਬੋਲੋ।
ਬਾਬਾ ਤੇਰੀ ਸਾਈ ਦੇ ਮੈਨੂੰ, ਤੇਰੀ ਸਾਈ ਦੇ।
ਤੂੰ ਆਦਾ ਲਵੇ ਕੱਢ ਬੈਗ, ਫਰੋਲ ਬੈਗ।
ਮੈਂ ਬੋਲ
ਹਾਂ, ਇਹ ਤੇਰੇ ਗੱਲ ਤੇ ਬੋਲਣਾ ਹੈ।
ਹਾਂ ਇਹ ਤੇਰੇ ਗਲ ਚ ਪਾਉਣਾ ਅੱਜ, ਸਾਡੇ ਅੜ ਗਿਆ ਸੌਦਾ, ਤੈਨੂੰ ਦੇਣਾ ਇਹ।
ਇਹ ਲੱਤ ਲੱਤ ਦੇ ਲੱਤ ਦਾ ਮਸਲਾ ਜੇ।
ਫਿਰ ਦਾਰੂ ਜਿੱਥੇ ਵੀਹ ਫਿਰਦੇ ਨੇ ਇੱਕੀ ਮਾ ਹੋ ਜੂ।
ਉਹ ਚਾਰ ਫਿਰਦੇ ਆ ਵੱਡੇ ਬੱਕਰੇ ਅੱਗੇ।
ਕੋਈ ਨਹੀਂ, ਫਿਰ ਜਾਣ ਦੇ।
ਵੀਹ ਤਾਂ ਮੇਮ ਨਹੀਂ ਦੇਖੇ ਮੈਂ ਕਦੇ ਕਦੇ।
ਤੂੰ ਸਹੀ ਦਾ ਕੱਢ ਲੈ।
ਉਹ ਬਾਪੂ ਮੇਰੇ ਕੱਢ ਲੈ,
ਭਾਈ ਤਾਂ ਮੈਂ ਦੇ ਦਿੰਨਾ।
ਯਾਰ ਬਾਬਾ ਕਿਹਾ ਜਿਹਾ ਬੰਦਾ ਬਿੱਠੂ ਤੇਰਾ ਅੜੇ।
ਬਾਬਾ ਦਾ ਬੰਦਾ ਵਧੀਆ ਹੈ।
ਇਹ ਲੰਨ ਬਾਬੇ ਹੀ ਲੋਟ ਆਏ ਹੋਇਆ ਤੁਹਾਡੇ ਅੱਜ।
ਬਾਬੇ ਹੀ ਲੋਟ ਆ ਇਹਨਾਂ ਦੇ। ਬਾਬਾ ਦਾ ਬੰਦਾ ਵਧੀਆ ਹੈ।
ਇਹਨਾਂ ਦੇ ਬਾਬੇ ਹੀ ਲੋਟ ਅੱਜ।
ਬਾਬਾ ਨਹੀਂ ਅਫਰਾ ਮਾੜਾ ਕੰਮ ਨਹੀਂ ਕਰਿਆ।
ਨਹੀਂ, ਮਾੜਾ ਨਹੀਂ ਕਰਿਆ, ਵਧੀਆ ਹੋ ਗਿਆ।
ਹਾਂ
ਹਾਂ, ਕੋਈ ਵਿਧੀ ਕਰੀਏ ਬਾਬੇ, ਵਿਧੀ ਚੰਗ ਚੰਦ ਜੋ।
ਹਾਂ, ਇਹਨੂੰ ਜਹਾ ਲਾ ਮਾੜਾ ਜਿਹਾ।
ਉਹ ਤੋਂ ਤਾਂ ਚਾਹ ਹੈ, ਇਹਨਾਂ ਤੋਂ ਚਾਹ।
ਇਹਦਾ ਜਹਾ ਮੁੰਡੇ ਦੇ।
ਹਾਂ, ਇਹ ਨਹੀਂ ਨਹੀਂ ਨਹੀਂ, ਦੇਖ ਬੱਕਰਾ ਤੇਰਾ ਵੇਖ ਜਾਂ ਜਿੱਥੇ ਤੈਨੂੰ ਪੁੱਗਦਾ ਵੀਰ ਮੈਂ ਉੱਥੇ
ਉੱਤੇ ਜਾਵੇ ਮੌਲਵੀ ਦੇ। ਕੋਈ ਨਹੀਂ ਫੇਰ ਤਾਂ ਜੀ।
ਬਾਬਾ ਜੀ,
ਲੱਗੀ, ਠੀਕ ਨਹੀਂ?
ਬਾਈ
ਸਹੀ ਗੱਲ ਦੱਸ ਕੀ ਮੰਗਣਾ, ਵੀਹ ਦੀ ਗੱਲ
ਹਾਂ ਹਾਂ,
ਗੁੱਸਾ ਗੱਲਾਂ ਕੋਈ ਨਹੀਂ,
ਛੱਡ,
ਜਾਇਜ਼ਾ ਕਰਕੇ ਵੀਰ ਬਣ
ਤੁਸੀਂ ਦੱਸ ਦਿਓ ਤੁਸੀਂ ਜੀ।
ਵੀਹ ਦੀ ਗੱਲ ਨੂੰ ਛੱਡ।
ਨਹੀਂ
ਓ ਬਾਈ ਚੁੱਪ ਕਰੋ
ਗੁੱਸਾ ਗੱਲਾਂ ਕੋਈ ਨਹੀਂ, ਤੂੰ ਚੁੱਪ ਕਰ।
ਦੱਸ ਦਿਓ ਹੁਣ।
ਮਿੱਠੂ, ਵੀਹ ਦੀ ਗੱਲ ਛੱਡੋ ਜੀ, ਕਿੰਨੇ ਦੇ ਨੇ?
ਹੁਣ ਤੁਸੀਂ ਦੱਸ ਦਿਓ ਜੀ ਬਸ ਵੀ ਇੰਨੇ ਦਾ।
ਬਾਰਾਂ ਹਜ਼ਾਰ ਦਾ ਬੱਕਰਾ ਬਾਬੇ ਨੂੰ ਦਿੰਦੇ ਆ।
ਨਹੀਂ ਜੀ,
ਬਾਬੇ ਦਾ ਵੱਧ ਰੁਪਏ ਤੇ ਮੰਡੀ 'ਚ ਲੱਗਦਾ।
ਅਠਾਰਾਂ ਹਜ਼ਾਰ ਦਾ ਬਾਬੇ ਫਿਰ ਘਰੇ ਹੀ ਲੱਗਦਾ ਖੜੇ ਦਾ।
ਘਰੇ ਤਾਂ ਫਿਰ ਘਰੇ ਲੱਗਣਾ ਹੀ ਸੀ, ਉਰੇ ਮੰਡੀ ਹੈ।
ਵੀਰੇ, ਪੱਕਾ ਜਿਹਾ ਦੱਸੋ ਕਿੰਨੇ
ਪੱਕਾ
ਉਰੇ ਉਰੇ
ਦਾ ਦੇਣਾ?
ਦੱਸੋ, ਪੱਕਾ
ਸੋਲਾਂ ਸਤਾਰਾਂ ਹਜ਼ਾਰ ਰੁਪਏ ਉਰੇ ਲੱਗਿਆ।
ਕਿੰਨੇ ਦਾ ਦੇਣਾ ਪੱਕਾ ਜਿਹਾ?
ਲਾ ਕੇ ਅਗਲਾ ਟਪਾਰ ਟਪਾਰ ਮਾਰ ਕੇ ਭੱਜ ਜਾਂਦਾ, ਲੈਂਦਾ ਹੈ ਨਹੀਂ।
ਇੱਕੋ ਹੀ ਗੱਲ ਦੱਸ ਦਿਓ ਬਾਈ ਇੰਨੇ ਦਾ। ਸਹੀ ਗੱਲ।
ਅਸੀਂ ਖਾੜੇ 'ਚ ਖੜੇ ਆ।
ਬੱਕਰਾ ਵੇਚਦੀ ਹੈ ਤੇਰਾ?
ਅਠਾਰਾਂ ਦਾ ਛੱਡ ਦਾਂਗੇ ਜੀ ਇਹਨੂੰ।
ਹਾਸੀ ਦੀਆਂ ਗੱਲਾਂ ਛੱਡੀਏ, ਪੂਰਾ ਪੰਦਰਾਂ ਹਜ਼ਾਰ ਦਾ ਦੇ ਬਸ, ਛੱਡ ਦੇ, ਰੁਪਈਏ ਲੈ,
ਨਹੀਂ
ਰਾਜੂ, ਪੱਕੇ ਰੁਪਏ
ਠੀਕ ਆ, ਹੁਣ ਤਾਂ
ਪੱਕੇ ਰੁਪਈਏ ਲਾਏ ਮੈਂ।
ਹੁਣ ਮੁੱਲ ਹੁਣ ਮੁੱਲ ਜਾਇ ਹੁਣ
ਨਹੀਂ
ਹਾਸਮ ਦੀਆਂ ਗੱਲਾਂ ਛੱਡੋ।
ਨਹੀਂ, ਹੁਣ ਮੁੱਲ ਜਾਇਜ਼ ਆ।
ਨਹੀਂ ਨਹੀਂ, ਕੋਈ ਨਹੀਂ ਫਿਰ ਨਹੀਂ ਨਹੀਂ
ਹਾਂ, ਉਹ ਤੈਨੂੰ ਹਾਸੀ ਕਰ ਰਿਹਾ ਸੀ, ਬਾਰਾਂ ਦਾ ਦੇ ਦੇ ਦੇ, ਮੌਕਾ ਹੈ, ਮੌਕਾ ਹੈ, ਮੌਕਾ ਹੈ।
ਨਹੀਂ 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 ਮੈਂ ਮੈਂ ਕਿਹਾ ਨਹੀਂ, ਜੇ ਹੁੰਦਾ ਆਪਾਂ ਕਹਿੰਦੇ ਨਹੀਂ, ਆਪਾਂ ਕਹਿੰਦੇ ਨਹੀਂ।
ਉਹ ਸਤਾਰਾਂ ਦਾ ਭਕਾਈ ਮਾਰ ਕੇ ਭੱਗ ਗਿਆ ਹੈ। ਹੋਰ ਕੀ ਕਰਾਂ?
ਤੁਹਾਨੂੰ ਦੱਸਿਆ ਵੀ ਅਠਾਰਾਂ ਦੇ ਕਰਾਂਗੇ।
ਨਾ ਨਾ ਹੀ ਹੋਣਾ, ਬਾਬਾ ਹੈ ਉਹ, ਉਹ ਬਾਬੇ ਨੂੰ ਦੇਣਾ
ਨਹੀਂ ਨਹੀਂ, ਪੰਜ ਸੌ ਹੋਰ ਘਟਾ ਦੇ ਬਸ, ਹੋਰ
ਸਾਢੇ ਸਤਾਰਾਂ ਦਾ। ਮੇਰੀ ਸੁਣਦਾ ਗੱਲ?
ਉਹ ਪੈਸੇ ਥੱਲੇ ਡੇ ਪਏ।
ਘੇਰ ਕੇ
ਆ ਪੈਸੇ ਚੱਕ।
ਉਹ ਸਾਡੀ ਨੇ ਲਿਆ
ਸਾਡੀ
ਡਿੱਗੇ ਆ।
ਜੇਬ ਚ ਬਾਲਾ ਬਾਕੀ ਦੇ
ਆ ਆ ਅੱਡ ਪਾ ਲੈ।
ਇਹ ਤਾਂ ਆਪਾਂ ਵੰਡਾਂਗੇ ਉਧਰ ਜਾ ਕੇ ਕੋਟ ਜੀ ਚ।
ਹਾਂ ਹਾਂ ਹਾਂ, ਕੋਈ ਨਾ, ਭੱਜਦੇ ਕਿਤੇ ਨਹੀਂ।
ਮੈਂ ਫੜਿਆ ਹੋਇਆ, ਫੜਿਆ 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 ਮੇਰਾ ਫੜਿਆ ਹੋਇਆ।
ਲੈ ਗੱਲ ਸੁਣ, ਇਹ ਗੱਲਾਂ ਨਾ ਕਰ, ਗਾਹਕ ਨਾ ਹਟਾ। ਉਹ ਵੀ ਮਸਾਂ ਇਹ ਹਟਾ ਲਿਆ
ਨਿਆਲਾ ਲਾ ਲਓ।
ਆਈ
ਉਹ ਵੀ ਸਾਡਾ ਰਿਸ਼ਤੇਦਾਰ ਆ, ਠੀਕ ਜਿਹਾ ਕਰਕੇ ਲਾ ਦੇ
ਉਹ ਲੈਂਦਾ।
ਹਾਂ
ਵੀਰ ਬਣ ਕੇ।
ਉਹ ਮੱਖਣ ਮੈਂ ਜਾਣਦਾ ਮਾਲਾ ਵਾਲਾ,
ਹਾਂ, ਬਸ ਫਿਰ।
ਹਾਂ,
ਫੇਰ ਸੱਤ ਭੁੱਲੇ ਸਾਰਾ ਪੰਜਾਬ।
ਬਸ ਬੱਕਰਾ ਤੇਰਾ ਵੇਚ ਹੁਣ।
ਬੋਲੋ।
ਸਾਢੇ ਪੰਦਰਾਂ
ਨਾ ਮਾੜਾ ਕਰ।
ਆ ਲੈ ਫਿਰ ਉਰਾ ਕਰ ਹੁਣ, ਤੈਨੂੰ ਰੱਬ ਦੀ ਕਸਮ ਲੱਗੇ,
ਮੈਂ ਤੁਹਾਨੂੰ ਦੱਸ ਦਿਆ, ਬਾਹਲਾ
ਓਏ ਆ
ਅੱਲਾ ਦੀ ਕਸਮ, ਅੱਲਾ ਦੀ ਕਸਮ,
ਬਾਹਲਾ ਥੱਲੇ ਆ,
ਆ ਛੱਡ ਦੇ,
ਅੱਲਾ ਦੀ ਕਸਮ ਲੱਗੇ।
ਬਾਹਲਾ ਥੱਲੇ ਆ।
ਆ ਛੱਡੀ, ਆ ਆ ਛੱਡ ਦੇ,
ਆ ਇਹਨਾਂ ਵੀ ਲਾਇਆ ਨਹੀਂ ਗੱਲ, ਬਾਹਲਾ ਥੱਲੇ ਆ।
ਓਏ ਆ ਤਾਂ ਓਏ ਛੱਡ ਦੇ
ਆ ਛੱਡ ਦੇ, ਆ
ਨਹੀਂ, ਬਾਹਲਾ ਥੱਲੇ ਆ।
ਉਹ ਤੈਨੂੰ ਅੱਲਾ ਦੀ ਕਸਮ, ਓਏ ਆ ਤਾਂ ਛੱਡ ਦੇ,
ਛੱਡ ਦੇ, ਆ ਛੱਡ ਦੇ, ਬੱਕਰਾ ਛੱਡ, ਬੱਕਰਾ
ਨਾ, ਨਹੀਂ
ਓ ਛੱਡ ਦੇ, ਓ ਛੱਡ ਦੇ,
ਛੱਡ, ਆ ਛੱਡ
ਲੈ ਜਾ,
ਓ ਫੜ ਦੇ ਯਾਰ, ਓ ਛੱਡ ਇਹ ਉਹਨਾਂ ਦਾ ਕਰਨਾ
ਬੱਕਰੀ ਬੱਕਰੀ ਦਾ ਗੱਲ ਹੀ ਨਹੀਂ ਕੋਈ। ਆਏ ਤੇ ਤੋਂ ਭਾਈ ਬੱਕਰਾ ਤਾਂ ਉਹੀ ਲੈ ਜਾ।
ਲੈ ਜਾ ਭਾਵੇਂ ਲੈ ਜਾ, ਜਲਦੀ ਕਰ ਲੈ
ਬਾਪੂ ਮੇਰਿਆ ਬੱਕਰਾ ਦੇ।
ਹਾਂ, ਨਹੀਂ
ਇਹ ਨਾ ਕਦੇ ਹੋਆ ਯਾਰ।
ਉਹ ਕਿਹੜੇ ਬੋਕ ਖਰੀਦਦਾ ਹੈ? ਬੁੱਢੇ ਦਲ ਨੂੰ ਦੇਣੇ ਉਹਨੇ।
ਉਹ ਬਾਬੇ ਹਣੀ ਕਦੇ ਭੁੱਲੇ ਆ, ਬਾਬੇ ਨੇ ਬੱਕਰੀ
ਉਹ ਕਿਹੜੇ ਬੋਕ ਲੈਂਦਾ ਉਹ?
ਬਾਬੇ ਦੀ ਵੀਡੀਓ ਡੇਲੀ ਦੇਖਦੇ ਆ ਅਸੀਂ, ਡੇਲੀ
ਬਾਬੇ ਬਾਬੇ ਦੀ ਵੀਡੀਓ ਡੇਲੀ ਦੇਖਦੇ ਆ।
ਉਹ ਲੈ ਫਿਰ ਵੀਡੀਓ ਦੇਖਣਾ ਹੈ ਦੂਰੇ ਮੈਂ ਸੌਦਾ ਕਰ।
ਦੇਖਦੇ ਆ। ਯਕੀਨ ਨਾ ਮੰਨੀ, ਮੈਂ ਤੈਨੂੰ ਅੱਜ ਇੱਕ ਗੱਲ ਦੱਸਾਂ ਵੀਰੇ, ਰੁਪਈਏ ਦਾ ਮੰਡੀ 'ਚ ਵੱਧ ਲੱਗਦੇ ਸੀ। ਸਿਰਫ ਪਤਾ ਕਾਹਤੋਂ ਅਸੀਂ ਨਾ ਬਾਬੇ ਦੀ ਵੀਡੀਓ ਦੇਖਦੇ ਆ, ਇੱਕ ਤੇਰੀਆਂ ਵੀਡੀਓ ਬਹੁਤ ਦੇਖਦੇ ਆ, ਇੱਕ ਇਹਦੇ ਫੈਨ ਬਹੁਤ ਆ ਸੀ। ਇੱਕ ਫੈਨ ਕਰਕੇ ਤੇਰੇ ਕੋਲ ਬੱਕਰਾ ਲੈ ਕੇ ਆਏ ਨਹੀਂ, ਹਾਲਾਂਕਿ ਉੱਥੋਂ ਤੇਰੇ ਉੱਥੇ ਹੀ
ਮਾਂ ਦਾ ਹੜਾ ਉੱਥੇ ਹੀ ਵਿਕਦਾ
ਤੂੰ
ਬਣਾਏ ਹੁੰਦੇ।
ਯਾਰ।
ਉੱਥੋਂ ਲੈ ਕੇ ਆਈ ਮੇਰਾ ਬੱਕਰਾ ਵੇਚ, ਤੇਰਾ ਵੇਚਦੇ ਆ ਅਸੀਂ, ਤੈਨੂੰ ਦਿਲੋਂ ਪਿਆਰ ਹੈ ਸਾਡਾ।
ਮੈਂ ਤਾਂ ਹੀ ਲੈ ਕੇ ਆਇਆ ਤੇਰੇ ਕਰਕੇ, ਲੈ ਤੇਰੇ ਕਰਕੇ ਲੈ ਕੇ ਆਇਆ
ਹਾਂ, ਤੈਨੂੰ ਦਿਲੋਂ
ਲੈ ਵੇਚਤਾ ਫਿਰ,
ਮੈਂ।
ਪਿਆਰ ਆ, ਤੈਨੂੰ ਤੈਨੂੰ ਦਿਲੋਂ ਪਿਆਰ ਆ।
ਇਹ ਲੈ ਵੇਚਤਾ, ਐ ਬਸ ਵੇਚਤਾ, ਇਹ ਲੈ ਵੇਚਤਾ।
ਇਹ ਛੋਟੇ ਜੀ ਫੈਨ ਆ ਗਏ, ਸਮਝ ਗਿਆ?
ਜੇ ਮੇਰਾ ਫੈਨ ਹੈ, ਫੈਨ ਹੈ ਜੇ ਪੂਰਾ ਸੋਲਾਂ ਹਜ਼ਾਰ ਦਾ,
ਅਸੀਂ ਬਾਬੇ ਦੀ ਫੈਨ ਆ ਗਏ।
ਬਸ ਹੋ ਗਿਆ, ਬਸ ਬਸ ਬਸ
ਸੋਲਾਂ ਦਾ, ਸੋਲਾਂ ਦਾ ਹੈ।
ਬਾਬਿਆਂ
ਬਾਹਲਾ ਥੱਲੇ ਆ।
ਨਹੀਂ ਬਾਬੇ
ਦੇ ਜਾਣਾ ਜਾਣ
ਬਸ ਬਸ ਨਾ ਬਸ ਬਸ ਮੈਂ ਚੁੱਪ ਕਰ ਚੁੱਪ ਕਰ ਬਾਅਦ ਚ
ਥੱਲੇ ਆ ਯਾਰ। ਸਦੀਕ ਯਾਰ
ਯਾਰ ਉਹ
ਆ ਰਹਿਣ ਦੇ ਰਾਜੂ।
ਸੋਲਾਂ ਦਾ
ਨਹੀਂ ਨਹੀਂ ਨਹੀਂ।
ਜਾਂ ਸਾਢੇ ਸੋਲਾਂ ਦਾ ਓਏ ਛੱਡ ਏ, ਬਾਬੇ ਦੇ ਗੁੱਟ ਨਾਲ ਬੰਨਤਾ ਉਹ ਬਾਬੇ ਦੇ ਗੁੱਟ ਨਾਲ ਉਹ ਬਾਬੇ ਦੇ ਗੁੱਟ ਨਾਲ ਬੱਕਰਾ ਬੰਨਤਾ।
ਬਸ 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 ਹਾਂ ਬ- ਬੰਦ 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 ਹੈ ਬੰਦ।
ਇਹ ਨਾ ਹੁਣ ਬਾਬਾ ਛਡਾਵੇ ਨਹੀਂ ਹੈ।
ਨਾਗਬਾਲ ਪਾ ਦੇ ਨਾਗਬਾਲ ਨਾਗਬਾਲ ਪਾ ਦੇ।
ਨਾਗਬਲ ਨਹੀਂ ਮੈਨੂੰ ਬਣਾਉਂਦਾ।
ਮੈਂ ਪਾ ਦਿੰਦਾ।
ਉਹ ਜਥੇਦਾਰ ਨੇ
ਬੜੇ ਭੜੇ ਆ ਨਾ ਇਹ। ਜਥੇਦਾਰ ਨੇ ਬਾਬਾ ਘਰੇ ਕਿਹੜਾ ਬਾਹਰ ਜਾਂਦਾ ਇਹ।
ਉਹ ਜਥੇਦਾਰ ਨੇ ਓਏ ਨਹੀਂ ਪਤਾ ਸਾਨੂੰ, ਅਸੀਂ ਤਾਂ ਬੱਕਰਾ ਬੰਨਤਾ।
ਉਹ ਘਰੇ
ਫੇਰ
ਤੈਨੂੰ ਬੱਕਰਾ ਦਾ ਤੈਨੂੰ ਝੋਟੇ ਵਰਗਾ।
ਝੋਟੇ ਵਰਗਾ ਬੱਕਰਾ ਹੈ, ਸਿੰਗੀ ਸੁੰਗੀ ਦਾ।
ਦੇ ਲਾ, ਕੋਈ ਧੱਕਾ ਨਹੀਂ ਹੈਗਾ, ਧੱਕਾ ਨਹੀਂ ਹੈਗਾ ਤੇਰੇ ਨਾਲ।
ਓਏ ਗੱਲ ਸੁਣ ਵੀਰੇ।
ਹਾਂ।